ਹੁਣ ਤੱਕ ਤੁਸੀਂ ਇੱਕ ਤੋਤੇ ਨੂੰ ਹੈਲੋ ਜਾਂ ਨਮਸਤੇ ਵਰਗੇ ਡਾਇਲੋਗ ਬੋਲਦੇ ਸੁਣਿਆ ਹੋਵੇਗਾ, ਪਰ ਕੀ ਹੋਵੇਗਾ ਜੇ ਇੱਕ ਕਾਂ ਵੀ ਅਜਿਹਾ ਹੀ ਕੰਮ ਕਰਨ ਲੱਗ ਜਾਵੇ? ਦਰਅਸਲ ਇੱਕ ਮਹਾਰਾਸ਼ਟਰ ਦਾ ਕਾਂ ਅੱਜਕੱਲ ਸੁਰਖੀਆਂ ਦੇ ਵਿੱਚ ਹੈ ਤੇ ਮਨੁੱਖਾਂ ਦੀ ਭਾਸ਼ਾ ਬਿਲਕੁਲ ਸਾਫ਼ ਤਰੀਕੇ ਦੇ ਨਾਲ ਬੋਲਦਾ ਹੈ। ਮਹਾਰਾਸ਼ਟਰ ਦੇ ਵਿੱਚ ਰਹਿਣ ਵਾਲੀ ਤਨੂਜਾ ਨੂੰ ਇਹ ਕਾਂ ਉਸਦੇ ਬਗੀਚੇ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਪਿਆ ਹੋਇਆ ਮਿਲਿਆ ਸੀ, ਜਿਸ ਤੋਂ ਬਾਅਦ ਉਸ ਨੂੰ ਆਪਣੇ ਘਰ ਲਿਆਈ ਤੇ ਉਸ ਦੀ ਦੇਖਭਾਲ ਕੀਤੀ ਤੇ ਪੰਦਰਾਂ ਦਿਨਾਂ ਤੱਕ ਉਸ ਕਾਂ ਦਾ ਇਲਾਜ ਕੀਤਾ, ਜਿਸ ਤੋਂ ਬਾਅਦ ਉਹ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਿਆ। ਇਸ ਸਮੇਂ ਦੌਰਾਨ ਇਸ ਕਾਂ ਨੇ ਇਸ ਪਰਿਵਾਰ ਦੇ ਨਾਲ ਅਜਿਹਾ ਨਾਤਾ ਜੋੜ ਲਿਆ ਕਿ ਉਹ ਉੱਡਣ ਦੀ ਬਜਾਏ ਘਰ ਦੇ ਵਿੱਚ ਹੀ ਰਹਿਣ ਲੱਗ ਪਿਆ ਤੇ ਘਰ ਦੇ ਵਿੱਚ ਹੀ ਰਹਿੰਦੇ ਹੋਏ ਉਸਨੇ ਪਰਿਵਾਰਕ ਮੈਂਬਰਾਂ ਦੀਆਂ ਗੱਲਾਂ ਅਤੇ ਆਵਾਜ਼ਾਂ ਨੂੰ ਕਾਪੀ ਕਰਨਾ ਸ਼ੁਰੂ ਕਰ